ਕੱਲ੍ਹ ਜਦ ਜੱਸੀ ਮੇਰੇ ਕੋਲ ਆਇਆ ਤਾਂ ਸੁੱਖਾ ਨਹੀਂ ਆਇਆ। ਚੱਲ ਜੀ, ਉਸ ਤੋਂ ਬਾਅਦ ਅਸੀਂ ਪੈੱਗ ਸ਼ੈੱਗ ਲਾ ਲਏ, ਸੁੱਖਾ ਆਇਆ ਫਿਰ ਬਾਅਦ 'ਚੋਂ ਸੁੱਖਾ ਆ ਗਿਆ। ਮੈਨੂੰ ਕਹਿੰਦਾ ਕਹਿੰਦਾ ਤੁਸੀਂ ਕਾਹਦੇ ਦੋਸਤ ਹੋ? ਕਹਿੰਦਾ ਹਰਾਮੀ ਆ ਬਹੁਤ ਤੁਸੀਂ ਤਾਂ। ਕਹਿੰਦਾ ਤੁਸੀਂ ਪਤਾ ਤਾਂ ਨਹੀਂ ਕਰਿਆ ਮੇਰੇ ਬਾਰੇ। ਮੈਂ ਕਿਹਾ ਉਹ ਮੈਂ ਕਿਹਾ ਸੁੱਖੇ ਯਾਰ, ਤੂੰ ਕਿਆ ਗੱਲ ਕਰਦਾ। ਮੈਂ ਕਿਹਾ ਮੈਂ ਔਰ ਜੱਸੀ ਹਰੇਕ ਹਸਪਤਾਲ 'ਚ ਜਾ ਕੇ ਆਏ ਹਾਂ, ਹੈਂ, ਹਰੇਕ ਵਾਰਡ ਵਿੱਚ, ਹਰੇਕ ਕਮਰੇ 'ਚ ਤੈਨੂੰ ਦੇਖਿਆ, ਤੂੰ ਹੈ ਹੀ ਨਹੀਂ ਤਾਂ ਕਿਤੇ। ਮੈਂ ਫਿਰ ਜਿਹੜੇ ਗੈਲਰੀ 'ਚ ਮਰੀਜ਼ ਪਏ ਹੁੰਦੇ ਆ, ਮੈਂ ਉੱਥੇ ਗਏ ਅਸੀਂ, ਤੂੰ ਉੱਥੇ ਵੀ ਨਹੀਂ ਮਿਲਿਆ। ਮੈਂ ਫਿਰ ਜਿਹੜੇ ਪਾਰਕਾਂ 'ਚ ਮਰੀਜ਼ ਪਏ ਹੁੰਦੇ ਲਵਾਰਸ ਜਿਹੇ, ਹੈ ਨਾ, ਮੈਂ ਉੱਥੇ ਵੀ ਅਸੀਂ ਤੈਨੂੰ ਲੱਭਿਆ, ਮੈਂ ਤੂੰ ਉੱਥੇ ਵੀ ਨਹੀਂ ਦਿਖਿਆ। ਮੈਂ ਫਿਰ ਜੱਸੀ ਕਹਿੰਦਾ ਵੀ ਚੱਲ ਮੁਰਦਾ ਘਾਟ, ਮੁਰਦਾ ਘਰਾਂ 'ਚ ਦੇਖ ਕੇ ਆਉਂਦੇ ਹਾਂ। ਮੈਂ ਅਸੀਂ ਮੁਰਦਾ ਘਾਟ ਵਿੱਚ ਜਾ ਕੇ ਉੱਥੇ ਪਤਾ ਕਰਿਆ ਵੀ ਕੋਈ ਲਵਾਰਸ ਲਾਸ਼ ਤਾਂ ਨਹੀਂ ਆਈ। ਮੈਂ ਕਿਹਾ ਉਹ ਕਹਿੰਦੇ ਨਹੀਂ। ਮੈਂ ਦੇਖ ਲੈ ਸੁੱਖੇ, ਅਸੀਂ ਇੰਨਾ ਲੱਭਿਆ ਤੈਨੂੰ, ਤੂੰ ਕਿਤੇ ਲੱਭਿਆ ਹੀ ਨਹੀਂ।